ਕਾਫੀ ਦੇਰ ਤੋਂ ਇਹ ਮਾਮਲਾ ਕਾਫੀ ਸ਼ਾਂਤ ਸੀ, ਪਰ ਲੇਟਲੀ ਮੈਂ ਦੇਖ ਰਿਹਾ ਵੀ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਇੱਕ ਇਕੱਲੇ ਬੰਤਾ ਸਿੰਘ ਨਹੀਂ, ਬਹੁਤ ਸਾਰੇ ਪ੍ਰਚਾਰਕ ਆ ਕੇ ਸੂਰਜ ਪ੍ਰਕਾਸ਼ ਗ੍ਰੰਥ, ਬਚਿੱਤਰ ਨਾਟਕ ਜਾਂ ਹੋਰ ਗ੍ਰੰਥਾਂ ਦੀ ਬੜੀ ਪ੍ਰਮੋਸ਼ਨ ਇੱਕਦਮ ਸ਼ੁਰੂ ਹੋ ਗਈ ਆ। ਔਰ ਖਾਲੀ ਇਹਨਾਂ ਗ੍ਰੰਥਾਂ ਦੀ ਪ੍ਰਮੋਸ਼ਨ ਨਹੀਂ ਸ਼ੁਰੂ ਹੋਈ, ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਸਿੱਖੀ ਨੂੰ ਵਿਪਰ ਵੱਲ ਧੱਕ ਸਕਦੀਆਂ ਸੀ, ਵਿਪਰਨ ਦੀ ਰੀਤ ਵਾਲੇ ਪਾਸੇ ਲੈ ਕੇ ਜਾ ਸਕਦੀਆਂ ਸੀ, ਉਹ ਸਾਰੀਆਂ ਬੜੀਆਂ ਪ੍ਰਮੋਟ ਹੋ ਰਹੀਆਂ। ਉਹ ਚਾਹੇ ਚੁਪਹਿਰੇ ਹੋਣ, ਚਾਹੇ ਅੱਜ ਮੈਂ ਸਵੇਰੇ ਹੀ ਦੇਖਿਆ ਵੀ ਤਪੋਬਨ ਦੇ ਵਿੱਚ ਉਹ ਚਲੀਆ ਕੱਟਿਆ ਜਾ ਰਿਹਾ। ਉਹ ਤਪੋਬਨ ਵਾਲਾ ਬਾਬਾ ਅੱਜ ਤੋਂ 12, 15, 14 ਸਾਲ ਪਹਿਲਾਂ, ਲੋਕਾਂ ਦੀ ਮੈਮਰੀ ਬੜੀ ਛੋਟੀ ਆ, ਉਹਦੇ ਉੱਥੋਂ ਡੇਰੇ ਤੋਂ ਬਹੁਤ ਕੁਝ ਫੜਿਆ ਗਿਆ ਸੀ। ਜਦੋਂ 1999 ਦੇ ਵਿੱਚ 300 ਸਾਲਾ ਮਨਾਇਆ ਸੀ ਤੇ ਇਹ ਬਾਬੇ ਨੇ ਹਾਥੀ ਤੇ ਚੜ੍ਹ ਕੇ ਉੱਤੋਂ ਹੈਲੀਕਾਪਟਰ ਤੋਂ ਵਰਖਾ ਕਰਾਈ ਸੀ। ਉਸ ਤੋਂ ਬਾਅਦ ਖਤਮ ਹੋ ਗਿਆ ਸੀ ਕੁਝ ਸਾਲਾਂ ਲਈ। ਹੁਣ ਫਿਰ ਪ੍ਰਗਟ ਹੋ ਕੇ ਉਹ ਕਦੀ ਕਿਤੇ ਬੈਠਾ ਹੁੰਦਾ ਜੀ ਅਸੀਂ ਜੰਗਲਾਂ 'ਚ। ਉਹ ਜੰਗਲ ਕਿੱਥੇ ਆ? ਉੱਥੇ ਹੀ ਲੁਧਿਆਣੇ 'ਚ ਹੀ ਜੰਗਲ ਬਣਾਈ ਬੈਠਾ ਉਹ ਕੁਟੀਆ ਜੀ ਬਣਾ।
ਨਜਾਇਜ਼ ਕਬਜ਼ਾ ਕੀਤਾ ਹੋਇਆ ਉਹਨੇ ਇੱਥੇ।
ਹਾਂਜੀ, ਬਿਲਕੁਲ ਨਜਾਇਜ਼ ਕਬਜ਼ਾ ਜੀ। ਤੇ ਉਹ ਦੇਖੋ ਚਲੀਏ ਕਟਾ ਰਿਹਾ ਤੇ ਤਪੋਬਨ ਉੱਥੇ ਵੀ ਮਗਰ ਤੁਰੇ ਫਿਰਦੇ ਆ ਸਿੱਖ। ਆ ਜਿਹੜੇ ਚੁਪਹਿਰੇ ਕਰਾ ਰਹੇ ਆ, ਪਹਿਰੇ ਨਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਚੁਪਹਿਰੇ ਕਿੱਥੋਂ ਆ ਗਏ? ਜਿੱਦਾਂ ਸੁਖਮਨੀ ਸਾਹਿਬ ਬਾਣੀ ਆ, ਸੁਖਮਨਾ ਆਪਣੇ ਕੋਲੋਂ ਹੀ ਪਤਾ ਨਹੀਂ ਕਿੱਥੋਂ ਬਾਣੀਆਂ ਬਣਾ ਲਈਆਂ। ਇਹ ਸਾਨੂੰ ਖੁਦ ਨੂੰ ਬਾਰ-ਬਾਰ ਕਿਉਂ ਕਹਿੰਦੇ ਆ ਵੀ ਬਾਣੀ ਪੜ੍ਹਨੀ ਪੈਣੀ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕੀ ਸਹੀ ਆ, ਕੀ ਗਲਤ ਆ। ਹੁਣ ਸਾਡੇ ਕਹਿਣ ਨਾਲ ਤੁਸੀਂ ਨਹੀਂ ਮੰਨਣਾ, ਕਿਉਂਕਿ ਤੁਸੀਂ ਆਪਣੇ ਬਾਬਿਆਂ ਨੂੰ ਮੰਨਦੇ ਹੋ। ਤੁਸੀਂ ਕਹਿਣਾ ਜੋ ਬਾਬਾ ਜੀ ਕਹਿ ਰਹੇ ਆ, ਦੁੱਖ ਭੰਜਣੀ ਦਾ ਗੁਟਕਾ ਦਿਓ ਜੀ। ਅਸੀਂ ਸਟੇ ਉੱਥੇ ਸਟਾਲ ਲਾਇਆ ਹੁੰਦਾ, ਆ ਕੇ ਕਹੂਗੇ ਦੁੱਖ ਭੰਜਣੀ ਦਾ ਗੁਟਕਾ ਦਿਓ। ਸਭ ਤੋਂ ਜ਼ਿਆਦਾ ਡਿਮਾਂਡ ਉਸ ਗੁਟਕੇ ਦੀ ਹੁੰਦੀ ਆ ਵੀ ਦੁੱਖ ਭੰਜਣੀ ਕਿਹੜੀ ਬਾਣੀ ਆ, ਕਿੱਥੇ ਆ ਸਿਰਲੇਖ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਪਰ ਨਹੀਂ, ਅਸੀਂ ਤਾਂ ਇੱਥੋਂ ਤੱਕ ਕਹਿ ਦਿੱਤਾ ਆ। ਇੱਕ ਬਾਬਾ ਹੁਣੇ ਕਹਿ ਰਿਹਾ ਸੀ, ਮੈਂ ਉਹਦੀ ਸੁਣ ਰਿਹਾ ਸੀ, ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਨੂਮਾਨ ਚਾਲੀਸਾ ਆਪਣੀ ਜੇਬ 'ਚ ਰੱਖਦੇ ਹੁੰਦੇ ਸੀ, ਉਹਨੂੰ ਪੜ੍ਹਦੇ ਹੁੰਦੇ ਸੀ। ਉਹ ਕਿੱਧਰ ਨੂੰ ਲੈ ਕੇ ਜਾ ਰਹੇ ਆ ਅਸੀਂ ਸਿੱਖੀ ਨੂੰ? ਫਿਰ ਅਸੀਂ ਕਹਿੰਦੇ ਅਸੀਂ ਨਿਆਰੇ ਆ, ਅਸੀਂ ਨਿਆਰੇ ਖਾਲਸੇ ਆ। ਭਾਈ ਕਲਪਣਾ ਸਾਨੂੰ ਪੈਂਦਾ ਹੀ ਤਾਂ ਕਲਪਦੇ ਆ, ਕਲਪਣਾ ਪੈਂਦਾ ਆ। ਇਹ ਗ੍ਰੰਥ, ਇਹ ਬਾਬੇ, ਇਹ ਡੇਰੇਦਾਰ, ਇਹ ਟਕਸਾਲਾਂ, ਇਹ ਨਾਨਕਸਰੀਏ, ਇਹ ਨਾਮਧਾਰੀਏ, ਇਹ ਨਿਰੰਕਾਰੀਏ, ਇਹ ਰਾਧਾ ਸੁਆਮੀਏ, ਇਹ ਕਿੱਧਰ ਨੂੰ ਲੈ ਕੇ ਜਾ ਰਹੇ ਆ? ਅੱਛਾ, ਇਹ ਸਾਰੇ ਫਿਰ ਇਕੱਠੇ ਆ। ਉਹ ਮੈਂ ਨਿਹੰਗ ਦੇਖ ਰਿਹਾ ਸੀ, ਸਾਰੇ ਉੱਥੇ ਰਾਧਾ ਸੁਆਮੀ ਡੇਰੇ ਤੇ ਬੈਠੇ ਆ, ਉਹ ਬਾਬਾ ਜੀ ਨਾਲ ਬੜੀਆਂ ਸ਼ਾਨ ਨਾਲ ਫੋਟੋਆਂ ਖਿਚਾ ਰਹੇ, ਉੱਦਾਂ ਕਹਿੰਦੇ ਨਿਆਰੇ ਆ। ਇਹ ਸਭ ਇੱਕ ਪਲੈਨਿੰਗ ਤਹਿਤ ਹੋ ਰਿਹਾ, ਪੂਰੀ ਪਲੈਨਿੰਗ ਤਹਿਤ ਹੋ ਰਿਹਾ। ਔਰ ਜੇ ਇਦਾਂ ਹੀ ਚੱਲਦਾ ਰਿਹਾ ਤੇ ਕੁਲਬੀਰ ਸਿੰਘ ਕੌੜਾ ਹੋਣਾਂ ਦੀ ਕਹੀ ਗੱਲ ਸਹੀ ਹੋ ਜਾਣੀ ਵੀ ਸਿੱਖ ਨਿਗਲਿਆ ਗਿਆ, ਕੱਖ ਨਹੀਂ ਬਚਿਆ।
ਔਰ ਬਹੁਤ ਸਾਰੇ ਵਿਦਵਾਨਾਂ ਨੇ ਇਹ ਗੱਲ ਕਹਿਤੀ ਹੋਈ ਆ ਵੀ ਅਗਲੇ ਕੁਝ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਕੌਮ ਦੀ ਜਿਹੜੀ ਤੁਹਾਡਾ ਸਰੂਪ ਰਹੂਗਾ, ਸਰੂਪ ਦੀ ਕੋਈ ਗੱਲ ਨਹੀਂ ਕਰਦਾ। ਸਰੂਪ ਤੱਕ ਬੜਿਆ ਗੋਰਿਆਂ ਨੇ ਵੀ ਰੱਖੇ ਹੋਏ ਆ। ਇਹ ਗੱਲ ਸਰੂਪ ਦੀ ਨਹੀਂ, ਪਰ ਅੱਜ ਸਿੱਖੀ ਸਿਰਫ ਬਾਹਰੀ ਸਰੂਪ ਤੱਕ ਸੀਮਿਤ ਹੋ ਕੇ ਰਹਿ ਗਈ ਆ। ਇੱਥੇ ਜ਼ੋਰ ਲਾਇਆ ਜਾ ਰਿਹਾ ਗੁਰਦੁਆਰਿਆਂ ਦਾ, ਪੰਜ ਕਕਾਰੀ ਬਣ ਜਾਓ, ਕੇਸ ਬੰਨ੍ਹ ਲਓ। ਇਹ ਕੋਈ ਨਹੀਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਸਮਝੋ, ਆਪਣੀ ਜ਼ਿੰਦਗੀ 'ਚ ਵਸਾਓ। ਸਿੱਖੀ ਤਾਂ ਬਚਣੀ ਆ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾਂਗੇ ਤੇ ਇਹਨਾਂ ਕੂੜ ਕਬਾੜ ਗ੍ਰੰਥਾਂ ਤੋਂ ਛੁਟਕਾਰਾ ਪਾਵਾਂਗੇ। ਜਿੰਨਾ ਚਿਰ ਇਹਨਾਂ ਤੋਂ ਛੁਟਕਾਰਾ ਨਹੀਂ ਪਾਉਂਦੇ, ਇਹਨਾਂ ਨੂੰ ਆਪਣੇ ਗੁਰਦੁਆਰਿਆਂ ਚੋਂ ਚੱਕ ਕੇ ਬਾਹਰ ਨਹੀਂ ਕੱਢਦੇ, ਓਨਾ ਚਿਰ ਸਾਡਾ ਕੁਝ ਨਹੀਂ ਹੋ ਸਕਦਾ। ਅਸੀਂ ਵਿਪਰ ਵੱਲ ਹੀ ਜਾਣਾ ਆ। ਸਾਨੂੰ ਐਂ ਲੱਗਣਾ ਵੀ ਕੋਈ ਫਰਕ ਨਹੀਂ ਹੈਗਾ, ਅਸੀਂ ਤਾਂ ਇਹੀ ਜੋ ਉਹ ਕਰਦੇ ਉਹੀ ਅਸੀਂ ਕਰਦੇ, ਥੋੜ੍ਹਾ ਜਿਹਾ ਫਰਕ ਆ ਬਸ। ਮਾਲਾ ਪ੍ਰਮੋਟ ਕਰਨੀ, ਇਹ ਕਰਨਾ, ਇਹ ਐਵੇਂ ਨਹੀਂ ਹੋ ਰਿਹਾ ਹੁਣ, ਇਹ ਬੜੀ ਪਲੈਨਿੰਗ ਤਹਿਤ ਸਾਰਾ ਕੁਝ ਹੋ ਰਿਹਾ ਆ ਵੀ ਇਹ ਸਾਰਾ ਕੁਝ ਅਸੀਂ ਪ੍ਰਮੋਟ ਕਰਨਾ ਹੀ ਕਰਨਾ। ਬਾਣੀ ਦੇ ਅਰਥ ਬਦਲ ਬਦਲ ਕੇ ਅਸੀਂ ਮਾਲਾ ਪ੍ਰਮੋਟ ਕਰਨੀ ਆ, ਜਦ ਕਿ ਇੱਕ ਥਾਂ ਤੇ ਨਹੀਂ, 30-40 ਥਾਵਾਂ ਉੱਤੇ ਗੁਰੂ ਸਾਹਿਬ ਨੇ ਮਾਲਾ ਦਾ ਖੰਡਨ ਕੀਤਾ ਗੁਰੂ ਗ੍ਰੰਥ ਸਾਹਿਬ 'ਚ।